ਘਰ ਦੇ ਵਿੱਚ ਕੋਈ ਸਬਜ਼ੀ ਨਾ ਹੋਵੇ ਤਾਂ ਤੁਸੀਂ ਇਸ ਡਿਲੀਸ਼ੀਅਸ ਜਿਹੀ ਸਬਜ਼ੀ ਨੂੰ ਬਣਾ ਕੇ ਇੰਜੋਏ ਕਰ ਸਕਦੇ ਹੋ। ਇਹ ਹੈ ਜੀ ਟਮਾਟਰ ਤੇ ਪਿਆਜ਼ ਦੀ ਸ਼ਾਨਦਾਰ ਵਾਲੀ ਸਬਜ਼ੀ। ਬਣਾਉਣਾ ਬਹੁਤ ਆਸਾਨ ਹੈ। ਇਸ ਦੇ ਲਈ ਅਸੀਂ ਤਿੰਨ ਪਿਆਜ਼, ਦੋ ਟਮਾਟਰ ਯੂਜ਼ ਕੀਤੇ ਆ। ਜੇਕਰ ਕੁਆਂਟੀਟੀ ਦੀ ਗੱਲ ਕੀਤੀ ਜਾਵੇ ਤਾਂ ਦੋਨੋਂ ਇਕੁਅਲ ਕੁਆਂਟੀਟੀ ਦੇ ਵਿੱਚ ਹੈ। ਦੋ ਸੌ ਗ੍ਰਾਮ ਹੀ ਪਿਆਜ਼ ਹੈ, ਦੋ ਸੌ ਗ੍ਰਾਮ ਹੀ ਅਸੀਂ ਟਮਾਟਰ ਯੂਜ਼ ਕਰ ਰਹੇ ਹਾਂ। ਟਮਾਟਰ ਕਿਉਂਕਿ ਵੱਡੇ ਆ, ਇਸ ਕਰਕੇ ਇਹ ਦੋ ਹੀ ਲਏ ਆ। ਤੇ ਪਿਆਜ਼ ਨੂੰ ਅਸੀਂ ਮੋਟਾ-ਮੋਟਾ ਕੱਟ ਲੈਣਾ, ਬਹੁਤ ਬਰੀਕ ਨਹੀਂ ਕੱਟਣਾ ਹੈਗਾ ਗਾ। ਕੋਸ਼ਿਸ਼ ਕਰਿਓ ਜਿੰਨਾ ਮੋਟਾ ਰੱਖ ਸਕਦੇ ਹੋ। ਇਸੇ ਤਰ੍ਹਾਂ ਟਮਾਟਰ ਹੈ, ਟਮਾਟਰ ਦੇ ਵੀ ਤੁਸੀਂ ਹਾਫ ਕਰਨ ਦੇ ਬਾਅਦ ਉਹਦੇ ਤਿੰਨ ਤੋਂ ਚਾਰ ਪਾਰਟ ਹੀ ਕਰਨੇ ਆ। ਕੋਸ਼ਿਸ਼ ਕਰੋ ਦੋ ਪਾਰਟ ਕਰ ਸਕਦੇ ਹੋ, ਅਗਰ ਛੋਟੇ ਵਾਲੇ ਹੈਗੇ ਆ ਬੇਬੀ ਟਮਾਟਰ ਤਾਂ ਦੋ ਪਾਰਟ ਦੇ ਵਿੱਚ ਹੀ ਤੁਸੀਂ ਇਸ ਨੂੰ ਕੱਟ ਕਰ ਲੈਣਾ ਵਾ। ਫਿਰ ਆਪਾਂ ਥੋੜ੍ਹਾ ਜਿਹਾ ਕੜਾਹੀ ਦੇ ਵਿੱਚ ਤੇਲ ਐਡ ਕੀਤਾ। ਇਹਨੂੰ ਆਪਾਂ ਘੱਟ ਤੋਂ ਘੱਟ ਤੇਲ ਦੇ ਵਿੱਚ ਬਣਾਵਾਂਗੇ ਤੇ ਇਸ ਦੇ ਵਿੱਚ ਟਮਾਟਰ ਤੇ ਪਿਆਜ਼ ਦੋਨੇ ਚੀਜ਼ਾਂ ਇਕੱਠੀਆਂ ਹੀ ਐਡ ਕਰ ਦੇਣੀਆਂ ਵਾ। ਹੁਣ ਇਸ ਨੂੰ ਅਸੀਂ ਹਾਈ ਫਲੇਮ ਦੇ ਉੱਪਰ ਦੋ ਮਿੰਟ ਦੇ ਲਈ, ਦੋ ਤੋਂ ਤਿੰਨ ਮਿੰਟ ਦੇ ਲਈ ਸੋਟੇ ਕਰ ਲੈਣਾ ਵਾ ਤੇ ਹਲਕਾ ਜਿਹਾ ਭੁੰਨ ਲੈਣਾ। ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਪਿਆਜ਼ ਦੇ ਲੱਛੇ ਆਪਣੇ ਆਪ ਇਸ ਦੇ ਵਿੱਚ ਖੁੱਲ੍ਹ ਜਾਂਦੇ ਆ। ਤੇ ਦੋ ਮਿੰਟ ਤਕਰੀਬਨ ਮੈਂ ਇਸ ਨੂੰ ਭੁੰਨਿਆ ਹੈ ਹਾਈ ਫਲੇਮ ਦੇ ਉੱਪਰ। ਗੈਸ ਦੀ ਫਲੇਮ ਨੂੰ ਆਪਾਂ ਬੰਦ ਕਰ ਦਾਂਗੇ। ਥੋੜ੍ਹਾ ਜਿਹਾ ਪਿਆਜ਼ ਤੇ ਟਮਾਟਰ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਗ੍ਰੇਵੀ ਦੇ ਵਾਸਤੇ ਕੱਢ ਲਵਾਂਗੇ। ਇਹ ਤਕਰੀਬਨ ਅੱਧਾ ਕੁ ਟਮਾਟਰ ਤੇ ਇੱਕ ਪਿਆਜ਼ ਤੁਸੀਂ ਮੰਨ ਸਕਦੇ ਹੋ, ਇੰਨਾ ਕੁ ਆਪਾਂ ਕੱਢ ਲਿਆ ਗ੍ਰੇਵੀ ਦੇ ਲਈ। ਤੇ ਬਾਕੀ ਜਿਹੜਾ ਪਿਆਜ਼ ਤੇ ਟਮਾਟਰ ਹੈ, ਇਸ ਨੂੰ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਜਿਹੜੀ ਚੀਜ਼ ਤੁਸੀਂ ਗ੍ਰਾਈਂਡ ਕਰਨੀ ਹੈ ਟਮਾਟਰ ਪਿਆਜ਼, ਇਸ ਦੇ ਵਿੱਚ ਹਰੀ ਮਿਰਚ, ਅਦਰਕ, ਲਸਣ ਵੀ ਐਡ ਕਰ ਸਕਦੇ ਹੋ। ਕੁਝ ਖੜੇ ਮਸਾਲੇ ਲਏ ਆ ਜਿਸ ਦੇ ਵਿੱਚ ਕਾਲੀ ਮਿਰਚ ਹੈ, ਲੌਂਗ ਹੈ, ਤੇਜ ਪੱਤਾ, ਦਾਲਚੀਨੀ ਤੇ ਹਰੀ ਇਲਾਇਚੀ ਹੈ। ਇਹ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਰੱਖ ਸਕਦੇ ਹੋ। ਤੇ ਕੜਾਹੀ 'ਚ ਆਪਾਂ ਥੋੜ੍ਹਾ ਜਿਹਾ ਤੇਲ ਹੁਣ ਫੇਰ ਐਡ ਕੀਤਾ ਹੈ ਤੇ ਇਸ ਦੇ ਵਿੱਚ ਪਹਿਲਾਂ ਖੜੇ ਮਸਾਲੇ ਐਡ ਕਰ ਦਿੱਤੇ, ਨਾਲ ਹੀ ਅਸੀਂ ਜਿਹੜੀ ਗ੍ਰੇਵੀ ਬਣਾਈ ਹੈ ਟਮਾਟਰ ਤੇ ਪਿਆਜ਼ ਦੀ, ਉਹ ਐਡ ਕਰ ਦਿਆਂਗੇ। ਇਸ ਦੇ ਵਿੱਚ ਮੈਂ ਅਦਰਕ ਤੇ ਲਸਣ ਵੀ ਐਡ ਕੀਤਾ ਵਾ। ਹੁਣ ਆਪਾਂ ਇਸ ਗ੍ਰੇਵੀ ਨੂੰ ਪਕਾਉਣਾ ਵਾ, ਕਿਉਂਕਿ ਇਹ ਕੱਚੇ ਹੀ ਸੀਗੇ ਉਸ ਟਾਈਮ ਜਦੋਂ ਆਪਾਂ ਇਹਨਾਂ ਨੂੰ ਕੱਢਿਆ ਵਾ। ਇਸ ਦੇ ਵਿੱਚ ਬੇਸਿਕ ਮਸਾਲੇ ਜਿਸ ਦੇ ਵਿੱਚ ਹਲਦੀ, ਧਨੀਆ ਪਾਊਡਰ ਤੇ ਕਸ਼ਮੀਰੀ ਲਾਲ ਮਿਰਚ ਜਿਹੜੀ ਇਸ ਨੂੰ ਵਧੀਆ ਜਿਹਾ ਕਲਰ ਦੇਗੀ, ਉਹ ਐਡ ਕਰ ਦਿੱਤੀ ਆ। ਤੇ ਨਾਲ ਹੀ ਮੈਂ ਇੱਥੇ ਜਿਹੜਾ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਇਸ ਨੂੰ ਪੀਸਿਆ ਸੀਗਾ ਟਮਾਟਰ ਪਿਆਜ਼ ਨੂੰ, ਉਸ ਦੇ ਵਿੱਚ ਵੀ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਉਹ ਵੀ ਇਸ ਦੇ ਵਿੱਚ ਹੀ ਪਾ ਦਿਆਂਗੇ। ਹੁਣ ਇਸ ਗ੍ਰੇਵੀ ਨੂੰ ਅਸੀਂ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਇਹ ਕੜਾਹੀ ਨਾਲੋਂ ਬਿਲਕੁਲ ਅਲੱਗ ਨਹੀਂ ਹੋ ਜਾਂਦੀ, ਕਿਉਂਕਿ ਅਸੀਂ ਇਸ ਦੇ ਵਿੱਚ ਤੇਲ ਜਿਹੜਾ ਹੈ ਉਹ ਕਾਫੀ ਘੱਟ ਯੂਜ਼ ਕਰ ਰਹੇ ਹਾਂ, ਇਸ ਕਰਕੇ ਤੁਹਾਨੂੰ ਥੋੜ੍ਹੀ ਡਰਾਈ ਵੀ ਲੱਗ ਰਹੀ ਹੋਏਗੀ। ਪਰ ਇਸ ਨੂੰ ਚੰਗੀ ਤਰ੍ਹਾਂ ਆਪਾਂ ਪਕਾ ਲਿਆ ਕਿਉਂਕਿ ਇਸ ਨੇ ਕੜਾਹੀ ਨੂੰ ਬਿਲਕੁਲ ਛੱਡ ਦਿੱਤਾ ਵਾ। ਤੇ ਜਦੋਂ ਤੁਸੀਂ ਘੱਟ ਤੇਲ ਦੇ ਵਿੱਚ ਇਸ ਗ੍ਰੇਵੀ ਨੂੰ ਬਣਾਉਂਦੇ ਹੋ ਤਾਂ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਇਸ ਨੂੰ ਤੁਸੀਂ ਹਮੇਸ਼ਾ ਚੱਲਦੇ ਰੱਖੋ, ਇਸ ਦੇ ਵਿੱਚ ਕੜਛੀ ਜਿਹੜੀ ਆ ਉਹ ਮਾਰਦੇ ਰਹੋ, ਨਹੀਂ ਤਾਂ ਤੁਹਾਡੀ ਗ੍ਰੇਵੀ ਜਿਹੜੀ ਆ ਉਹ ਥੱਲੇ ਲੱਗ ਜਾਂਦੀ ਆ।
ਹੁਣ ਆਪਾਂ ਇਸ ਦੇ ਵਿੱਚ ਟਮਾਟਰ ਤੇ ਪਿਆਜ਼ ਵੀ ਐਡ ਕਰ ਦਿੱਤਾ, ਨਾਲ ਹੀ ਇਸ ਦੇ ਵਿੱਚ ਅੱਧਾ ਕੁ ਗਲਾਸ ਦੇ ਕਰੀਬ ਗਰਮ ਪਾਣੀ ਜਿਹੜਾ ਏ ਉਹ ਐਡ ਕਰ ਦਿੱਤਾ ਵਾ। ਇੱਥੇ ਤੁਸੀਂ ਪਾਣੀ ਉਨਾ ਕੁ ਰੱਖਣਾ ਜਿੰਨੇ ਕਿ ਤੁਸੀਂ ਇਸ ਨੂੰ ਪਤਲਾ ਬਣਾਉਣਾ ਚਾਹੁੰਦੇ ਹੋ, ਪਤਲਾ ਜਾਂ ਗਾੜ੍ਹਾ, ਉਸ ਹਿਸਾਬ ਨਾਲ ਇਸ ਦੇ ਵਿੱਚ ਪਾਣੀ ਜਿਹੜਾ ਹੈ ਉਹ ਐਡ ਕਰ ਦੇਣਾ। ਹੁਣ ਆਪਾਂ ਇਸ ਨੂੰ ਇੱਕ ਉਬਾਲਾ ਜਿਹੜਾ ਹੈ ਉਹ ਦਵਾ ਦੇਣਾ ਵਾ। ਚੰਗੀ ਤਰ੍ਹਾਂ ਇਸ ਦੇ ਵਿੱਚ ਇੱਕ ਬੋਇਲ ਆ ਜਾਵੇ ਤਾਂ ਫਿਰ ਇਸ ਦੇ ਵਿੱਚ ਅਸੀਂ ਨਮਕ ਐਡ ਕਰ ਦਿਆਂਗੇ ਤੇ ਇਸ ਦੇ ਅਕੋਰਡਿੰਗਲੀ ਨਮਕ ਐਡ ਕਰ ਦੇਣਾ। ਫਿਰ ਇਸ ਨੂੰ ਇੱਕ ਚੰਗਾ ਉਬਾਲਾ ਜਿਹੜਾ ਹੈ ਉਹ ਦਵਾ ਲੈਣਾ ਵਾ। ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਦੋ ਚਮਚ ਦੇ ਕਰੀਬ ਘਰ ਦੀ ਫਰੈਸ਼ ਮਲਾਈ। ਇੱਥੇ ਵੈਸੇ ਤਾਂ ਹੋਟਲ ਦੇ ਵਿੱਚ ਜਿਹੜੀ ਇਹ ਸਬਜ਼ੀ ਬਣਾਈ ਜਾਂਦੀ ਉਸ ਦੇ ਵਿੱਚ ਕਰੀਮ ਐਡ ਕਰਦੇ ਆ, ਪਰ ਆਪਾਂ ਇੱਥੇ ਇਸ ਦੇ ਵਿੱਚ ਮਲਾਈ ਐਡ ਕਰਾਂਗੇ। ਦੋ ਚਮਚ ਦੇ ਕਰੀਬ ਆਪਾਂ ਘਰ ਦੀ ਫਰੈਸ਼ ਮਲਾਈ ਐਡ ਕਰ ਦਿੱਤੀ। ਇਹਦੇ ਨਾਲ ਗ੍ਰੇਵੀ ਦਾ ਕਲਰ ਵੀ ਬਹੁਤ ਸੋਹਣਾ ਆਏਗਾ, ਸਬਜ਼ੀ ਦਾ ਟੇਸਟ ਵੀ ਬਹੁਤ ਵਧੀਆ ਆਏਗਾ। ਫਿਰ ਇਹਨੂੰ ਉਦੋਂ ਤੱਕ ਆਪਾਂ ਢੱਕ ਕੇ ਪਕਾਉਣਾ ਜਦੋਂ ਤੱਕ ਇਹ ਜਿਹੜਾ ਆਪਣਾ ਆਇਲ ਆ ਉਹ ਰਿਲੀਜ਼ ਨਹੀਂ ਕਰ ਦਿੰਦੀ ਤੇ ਗ੍ਰੇਵੀ ਦੇ ਵਿੱਚ ਇੱਕ ਵਧੀਆ ਜਿਹਾ ਕਲਰ ਜਿਹੜਾ ਏ ਉਹ ਨਹੀਂ ਆ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸ਼ਾਨਦਾਰ ਜਿਹੀ ਗ੍ਰੇਵੀ ਸਾਡੀ ਬਣ ਕੇ ਰੈਡੀ ਹੋ ਗਈ ਹੈ। ਇਸ ਸਟੇਜ ਦੇ ਉੱਪਰ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਇਸ ਦੇ ਵਿੱਚ ਪਾ ਦਿਆਂਗੇ ਜੀ ਕੱਟਿਆ ਹੋਇਆ ਹਰਾ ਧਨੀਆ ਤੇ ਨਾਲ ਹੀ ਮੈਂ ਇੱਥੇ ਚਾਰ ਪੰਜ ਕਾਜੂ ਐਡ ਕਰ ਦਿੱਤੇ ਆ। ਕਾਜੂ ਜਿਹੜੇ ਆ ਉਹ ਥੋੜ੍ਹਾ ਟਾਈਮ ਪਹਿਲਾਂ ਤੁਸੀਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣੇ ਆ। ਇਸ ਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਵਾ ਤੇ ਧਨੀਏ ਦੇ ਨਾਲ ਫਲੇਵਰ ਜਿਹੜਾ ਹੈ ਉਹ ਵੀ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦਾ। ਇਸ ਸਬਜ਼ੀ ਨੂੰ ਤੁਸੀਂ ਦਾਲ ਦੇ ਨਾਲ ਵੀ ਬਣਾ ਕੇ ਇੰਜੋਏ ਕਰ ਸਕਦੇ ਹੋ ਤੇ ਕੋਈ ਵੀ ਸਬਜ਼ੀ ਘਰ ਦੇ ਵਿੱਚ ਨਹੀਂ ਹੈ ਤਾਂ ਵੀ ਤੁਸੀਂ ਇਸ ਨੂੰ ਬਣਾ ਕੇ ਟਿਫਨ ਦੇ ਵਿੱਚ ਵੀ ਪੈਕ ਕਰ ਸਕਦੇ ਹੋ। ਬਹੁਤ ਹੀ ਟੇਸਟੀ ਲੱਗਦੀ ਹੈ, ਬਹੁਤ ਹੀ ਸ਼ਾਨਦਾਰ ਬਣਦੀ ਹੈ। ਤੇ ਇਸ ਦੇ ਇਲਾਵਾ ਤੁਸੀਂ ਇਸ ਦੇ ਉੱਪਰ ਥੋੜ੍ਹੀ ਜਿਹੀ ਕਰਸ਼ ਕਰਕੇ ਕਸੂਰੀ ਮੇਥੀ ਐਡ ਕਰਦੇ ਹੋ ਤਾਂ ਇਹਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆ ਜਾਂਦਾ ਵਾ। ਇਹਨੂੰ ਤੁਸੀਂ ਪਤਲੀ ਤਰੀ ਵਾਲੀ ਵੀ ਬਣਾ ਸਕਦੇ ਹੋ, ਇਹਨੂੰ ਗਾੜ੍ਹੀ ਵੀ ਬਣਾ ਸਕਦੇ ਹੋ। ਜੇਕਰ ਤੁਸੀਂ ਦਾਲ ਦੇ ਨਾਲ ਸਰਵ ਕਰਦੇ ਆ ਤਾਂ ਥੋੜ੍ਹੀ ਜਿਹੀ ਇਹ ਥਿੱਕ ਵੀ ਚੱਲ ਜਾਂਦੀ ਹੈ ਤੇ ਜੇਕਰ ਤੁਸੀਂ ਇਸ ਨੂੰ ਸਿੰਗਲ ਬਣਾ ਰਹੇ ਹੋ, ਕਿਸੇ ਹੋਰ ਸਬਜ਼ੀ ਨੂੰ ਨਾਲ ਨਹੀਂ ਐਡ ਕਰ ਰਹੇ, ਤਾਂ ਤੁਸੀਂ ਇਸ ਨੂੰ ਥੋੜ੍ਹਾ ਜਿਹਾ ਪਤਲਾ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਇਹ ਬਹੁਤ ਹੀ ਸ਼ਾਨਦਾਰ ਟਮਾਟਰ ਪਿਆਜ਼ ਦੀ ਸਬਜ਼ੀ ਤੁਸੀਂ ਬਣਾ ਕੇ ਇੰਜੋਏ ਕਰ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। Thank.